ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera ਟੀਵੀ, ਮੈਂ ਦਵਿੰਦਰ ਮੰਡ। ਸੋ ਤਸਵੀਰਾਂ ਇਸ ਵਕਤ ਤੁਹਾਨੂੰ ਜਿੰਦਲ ਹਸਪਤਾਲ ਦੀਆਂ ਦਿਖਾ ਰਿਹਾ, ਜਿੱਥੇ ਕਿ ਸਿੱਧੂ ਮੂਸੇਵਾਲੇ ਦੇ ਅ, ਮਾਤਾ ਜੀ ਇੱਥੇ ਹੀ ਐਡਮਿਟ ਨੇ, ਇੱਥੇ ਹੀ ਉਹਨਾਂ ਦੀ ਜਿਹੜੀ ਡਿਲੀਵਰੀ ਹੋਈ ਹੈ, ਇੱਥੇ ਹੀ ਇਸ ਹਸਪਤਾਲ ਦੇ ਵਿੱਚ ਹੀ ਜਿਹੜਾ ਕਿ ਅ, ਸਿੱਧੂ ਮੂਸੇਵਾਲੇ ਦਾ ਜਿਹੜਾ ਛੋਟਾ ਵੀਰ ਇਸ ਦੁਨੀਆ ਤੇ ਆਇਆ ਹੈ। ਪਰ ਇਸ ਚੀਜ਼ ਨੂੰ ਲੈ ਕੇ ਕੱਲ੍ਹ ਦਾ ਮਾਹੌਲ ਬਹੁਤ ਭਖਿਆ ਹੋਇਆ ਹੈ। ਕੇਂਦਰੀ ਮੰਤਰਾਲੇ ਵੱਲੋਂ, ਜਿਹੜਾ ਕਿ ਕੇਂਦਰ ਸਰਕਾਰ ਵੱਲੋਂ ਇਹਨਾਂ ਤੋਂ ਅ, ਸੁ- ਸਿੱਧੂ ਮੂਸੇਵਾਲੇ ਦੇ ਜਿਹੜੇ ਮਾਤਾ ਪਿਤਾ ਨੇ ਉਹਨਾਂ ਤੋਂ ਇਸ ਬੱਚੇ ਦੇ ਕਾਗਜ਼ ਮੰਗੇ ਜਾ ਰਹੇ ਨੇ ਕਿ ਇਹ ਬੱਚਾ ਤੁਹਾਡਾ ਹੀ ਹੈ, ਕਾਗਜ਼ ਮੰਗੇ ਜਾ ਰਹੇ ਨੇ। ਹਾਲਾਂਕਿ ਅ, ਪਹਿਲੋਂ ਇਹ ਰਿਪੋਰਟਾਂ ਆ ਰਹੀਆਂ ਸੀ ਸਾਹਮਣੇ ਕਿ ਮੀਡੀਆ ਦੇ ਵਿੱਚੋਂ ਪਹਿਲਾਂ ਇਹ ਗੱਲ ਫੈਲੀ ਸੀ ਕਿ ਇਹ ਜਿਹੜੀਆਂ ਅ, ਕਾਗਜ਼ ਨੇ ਇਹ ਪੰਜਾਬ ਸਰਕਾਰ ਵੱਲੋਂ ਮੰਗੇ ਗਏ ਸੀ, ਤੇ ਉਸ ਤੋਂ ਬਾਅਦ ਇਹ ਚੀਜ਼ ਸਾਹਮਣੇ ਆਈ ਕਿ ਜਿਹੜੇ ਕਾਗਜ਼ ਨੇ ਇਹ ਕੇਂਦਰੀ ਮੰਤਰਾਲੇ ਵੱਲੋਂ ਮੰਗੀਆਂ ਗਈਆਂ ਨੇ, ਕੇਂਦਰ ਸਰਕਾਰ ਵੱਲੋਂ ਅ, ਜਿਹੜਾ ਇਹ ਇਹ ਕਾਗਜ਼ ਮੰਗੇ ਗਏ ਨੇ। ਤੇ ਇੱਕ ਵਾਰ ਤੁਹਾਨੂੰ ਇੱਕ ਵਾਰ ਫਿਰ ਦੱਸ ਦਈਏ ਕਿ ਅ, ਜਿਹੜਾ ਕਿ ਇਹ ਟ੍ਰੀਟਮੈਂਟ ਹੋਇਆ ਹੈ, ਇਹ ਹਾਲਾਂਕਿ ਰਿਪੋਰਟਾਂ ਦੇ ਵਿੱਚ ਇਹ ਕਿਹਾ ਗਿਆ ਹੈ, ਰਿਪੋਰਟਸ ਜਿਹੜੀਆਂ ਸਾਹਮਣੇ ਆ ਰਹੀਆਂ ਨੇ ਉਹਨਾਂ ਦੇ ਵਿੱਚ ਇਹੀ ਕਿਹਾ ਗਿਆ ਕਿ ਜਿਹੜਾ ਟ੍ਰੀਟਮੈਂਟ ਹੈ ਉਹ ਪੰਜਾਬ ਦੇ ਵਿੱਚ ਨਹੀਂ, ਪੰਜਾਬ ਤੋਂ ਬਾਹਰ ਹੋਇਆ ਹੈ। ਇੰਡੀਆ ਤੋਂ ਜਿਹੜਾ ਇਹ ਜਿਹੜਾ ਟ੍ਰੀਟਮੈਂਟ ਹੈ ਇੰਡੀਆ ਤੋਂ ਅ, ਬਾਹਰ ਹੋਇਆ ਹੈ। ਹਾਲਾਂਕਿ ਜਿਹੜਾ ਕਾਨੂੰਨ ਹੈ ਭਾਰਤ ਦਾ, ਉਹਦੇ ਵਿੱਚ ਇਹ ਕਿਹਾ ਗਿਆ ਹੈ ਕਿ ਜਿਹੜਾ ਟ੍ਰੀਟਮੈਂਟ ਹੈ ਇੱਕੀ ਸਾਲ ਤੋਂ ਲੈ ਕੇ ਪੰਜਾਹ ਸਾਲ ਦੀ ਉਮਰ ਦੇ ਅ, ਵਿੱਚ ਵਿੱਚ ਹੀ ਕਰਾਇਆ ਜਾ ਸਕਦਾ ਹੈ। ਤੇ ਹਾਲਾਂਕਿ ਮਾਤਾ ਚਰਨ ਕੌਰ ਦੀ ਜਿਹੜੀ ਉਮਰ ਹੈ ਉਹ ਅਠਵੰਜਾ ਸਾਲ ਦੀ, ਅਠਵੰਜਾ ਸਾਲ ਦੀ ਉਮਰ ਦੇ ਵਿੱਚ ਬੱਚੇ ਨੂੰ ਜਨਮ ਦਿੱਤਾ ਹੈ। ਹਾਲਾਂਕਿ ਅ, ਇਹ ਜਿਹੜਾ ਅ, ਕਾਨੂੰਨ ਦੇ ਹਿਸਾਬ ਦੇ ਨਾਲ ਇਹ ਜਿਹੜਾ ਟ੍ਰੀਟਮੈਂਟ ਉਹਨਾਂ ਨੇ ਇਸੇ ਕਰਕੇ ਇਹ ਜਿਹੜਾ ਬਾਹਰ ਕਰਵਾਇਆ ਗਿਆ ਹੈ। ਤੇ ਅ, ਜਿਹੜਾ ਇੱਕ ਐਕਟ ਆ, ਐਕਟ ਮੁਤਾਬਿਕ ਆਈਵੀਐਫ ਲਈ ਜਿਹੜੀ ਉਮਰ ਤੇ, ਅ, ਜਿਹੜੀ ਤੁਹਾਨੂੰ ਦੱਸੀ ਗਈ ਹੈ ਕਿ ਇੱਕੀ ਤੋਂ ਅ, ਪੰਜਾਹ ਸਾਲ ਦੀ ਉਮਰ ਹੈ। ਅਠਵੰਜਾ ਸਾਲ ਦੀ ਉਮਰ ਦੇ ਵਿੱਚ ਅ, ਮਾਤਾ ਚਰਨ ਕੌਰ ਨੇ ਜਿਹੜਾ ਬੱਚੇ ਨੂੰ ਅ, ਜਨਮ ਦਿੱਤਾ ਹੈ ਤੇ ਡਿਲੀਵਰੀ ਜਿਹੜੀ ਹੈ ਇਸੇ ਹਸਪਤਾਲ ਦੇ ਵਿੱਚ ਹੋਈ ਹੈ। ਤੇ ਉਸ ਤੋਂ ਬਾਅਦ ਅ, ਬਲਕੌਰ ਸਿੰਘ ਦਾ ਇੱਕ ਬਿਆਨ ਜਿਹੜਾ ਸਾਹਮਣੇ ਆਉਂਦਾ, ਉਹਨਾਂ ਨੇ ਕਿਹਾ ਕਿ ਮੈਂ ਅ, ਕਾਨੂੰਨ ਦੇ ਵਿੱਚ ਰਹਿਣ ਵਾਲਾ ਬੰਦਾ ਆ, ਕਿ ਮੈਂ ਕਾਨੂੰਨ ਦੇ ਵਿੱਚ ਰਹਿ ਕੇ ਸਾਰਾ ਕੁਝ ਕਰਦਾ ਤੇ ਜਿੰਨੇ ਵੀ ਤੈਨੂੰ ਕਾਗਜ਼ ਨੇ ਮੈਂ ਜ਼ਰੂਰ ਦਿਆਂਗਾ, ਮੈਂ ਲੀਗਲ ਦਸਤਾਵੇਜ਼ ਜਿਹੜੇ ਉਹ ਸਾਹਮਣੇ ਜ਼ਰੂਰ ਪੇਸ਼ ਕਰਾਂਗਾ, ਮੈਂ ਕਾਨੂੰਨ ਦੀ ਜਿਹੜੀ ਆ ਕਿ ਬਹੁਤ ਰਿਸਪੈਕਟ ਕਰਦਾ ਆ। ਸੋ ਇਸ ਚੀਜ਼ ਨੂੰ ਲੈ ਕੇ ਜਿਹੜਾ ਇਹ ਇਹ ਚੀਜ਼ਾਂ ਜਿਹੜੀਆਂ ਸਾਹਮਣੇ ਆ ਰਹੀਆਂ ਸਨ ਕਿ ਇਸ ਤਰ੍ਹਾਂ ਕਿੱਦਾਂ ਹੋ ਸਕਦਾ ਹੈ। ਹਾਲਾਂਕਿ ਇੱਕ ਵਾਰ ਫਿਰ ਦੱਸ ਦਈਏ ਕਿ ਜਿਹੜਾ ਟ੍ਰੀਟਮੈਂਟ ਹੈ ਉਹ ਇਹੀ ਰਿਪੋਰਟਾਂ ਦੇ ਵਿੱਚ ਕਿਹਾ ਗਿਆ ਕਿ ਜਿਹੜਾ ਟ੍ਰੀਟਮੈਂਟ ਹੈ ਉਹ ਭਾਰਤ ਤੋਂ ਬਾਹਰ ਕਰਵਾਇਆ ਗਿਆ, ਡਿਲੀਵਰੀ ਇਸ ਹਸਪਤਾਲ ਦੇ ਵਿੱਚ ਹੋਈ ਹੈ। ਇਹ ਜਿੰਦਲ ਹਸਪੀਟਲ ਤੁਸੀਂ ਦੇਖ ਸਕਦੇ ਹੋ, ਬਠਿੰਡੇ ਦੇ ਵਿੱਚ ਇਹ ਹਸਪਤਾਲ ਪੈਂਦਾ ਹੈ। ਇਸੇ ਹਸਪਤਾਲ ਦੇ ਵਿੱਚ ਜਿਹੜਾ ਕਿ ਇਹ ਬੱਚੇ ਨੂੰ ਅ, ਜਨਮ ਦਿੱਤਾ ਗਿਆ ਹੈ। ਸੋ ਇੱਕ ਵਾਰ ਫਿਰ ਤਸਵੀਰਾਂ ਦਿਖਾ ਦਿੰਦੇ ਹਾਂ ਤੁਹਾਨੂੰ ਇਸ ਹਸਪਤਾਲ ਦੀਆਂ। ਤੇ ਉਸ ਤੋਂ ਬਾਅਦ ਅ, ਜਿਹੜੇ ਇਲਜ਼ਾਮ ਅ, ਲਾਉਣ ਦੀ ਜਿਹੜੀ ਇੱਕ ਕੋਸ਼ਿਸ਼ ਕੀਤੀ ਗਈ ਸੀ ਕਿ ਇੱਕੀ ਤੋਂ ਇੱਕੀ ਸਾਲ ਤੋਂ ਲੈ ਕੇ ਪੰਜਾਹ ਸਾਲ ਦੇ ਵਿੱਚ ਜਿਹੜਾ ਕਿ ਬੱਚੇ ਨੂੰ ਜਨਮ ਦੇ ਸਕਦੇ ਹੋ, ਤੇ ਉਸ ਤੋਂ ਬਾਅਦ ਇਹੀ ਚੀਜ਼ਾਂ ਸਾਹਮਣੇ ਆਈਆਂ ਸੀ ਕਿ ਅਠਵੰਜਾ ਸਾਲ ਦੀ ਉਮਰ ਵਿੱਚ ਬੱਚੇ ਨੂੰ ਜਿਹੜਾ ਜਨਮ ਦਿੱਤਾ ਗਿਆ, ਤਾਂ ਅ, ਕਾਗਜ਼ ਜਿਹੜੇ ਮੰਗੇ ਗਏ ਸੀ ਕੇਂਦਰੀ ਮੰਤਰਾਲੇ ਵੱਲੋਂ। ਤਾਂ ਉਸ ਤੋਂ ਬਾਅਦ ਅ, ਜਿਹੜਾ ਕਿ ਸਿਹਤ ਮੰਤਰੀ ਵੱਲੋਂ ਵੀ ਅ, ਬਿਆਨ ਇਹੀ ਆਇਆ ਪੰਜਾਬ ਦੇ ਸਿਹਤ ਮੰਤਰੀ ਵੱਲੋਂ ਕਿ ਅਸੀਂ ਅਜਿਹਾ ਕੁਝ ਨਹੀਂ ਕੀਤਾ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਕੇਂਦਰ ਸਰਕਾਰ ਕਰ ਰਹੀ ਹੈ। ਸੋ ਆਉਣ ਵਾਲੇ ਅ, ਸਮੇਂ ਦੇ ਵਿੱਚ ਇਹ ਦੇਖਣਾ ਹੋਵੇਗਾ ਕਿ ਅ, ਕਿ ਵਾਕਈ ਬਲਕੌਰ ਸਿੰਘ ਕਾਗਜ਼ ਅੱਗੇ ਪੇਸ਼ ਕਰਦੇ ਨੇ ਜਾਂ ਇਹ ਮਾਮਲਾ ਕਿੱਧਰ ਨੂੰ ਰੁਕ ਲੈਂਦਾ ਹੈ। ਕੈਮਰਾਮੈਨ ਦਵਿੰਦਰ ਦੇ ਨਾਲ ਦਵਿੰਦਰ ਮੰਡ, ਮਾਨਸਾ।